ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ Loan ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਖਾਸ ਹੋ ਸਕਦੀ ਹੈ, ਕਿਉਂਕਿ RBI ਨੇ 29 ਅਪ੍ਰੈਲ ਤੋਂ ਜਿਹੜੇ ਬੈਂਕਸ ਤੇ ਫਾਈਨੈਂਸ਼ੀਅਲ ਇੰਸਟੀਚਿਊਟ ਨੇ, ਉਹਨਾਂ ਉੱਪਰ ਸਖਤ ਹਦਾਇਤਾਂ, ਸਖਤ ਗਾਈਡਲਾਈਨ ਜਿਹੜੀਆਂ ਨੇ ਉਹ ਯੂਜ਼ ਕਰ ਰਹੀ ਹੈ, ਜੋ ਕਿ ਇੱਕ ਖਪਤਕਾਰ ਦੇ ਹੱਕ ਵਿੱਚ ਨੇ। ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅਸੀਂ ਇੱਕ ਸੈਲਰੀਡ EMPLOYEES ਦੀ ਜੇਕਰ ਗੱਲ ਕਰੀਏ ਤਾਂ ਬੈਂਕ ਹਮੇਸ਼ਾ ਹੀ, ਬੈਂਕ ਤੇ ਜੋ ਫਾਈਨੈਂਸ਼ੀਅਲ ਇੰਸਟੀਚਿਊਟ ਨੇ, ਉਹ ਹਮੇਸ਼ਾ ਹੀ ਇਹਨਾਂ ਨੂੰ Loan ਦੇਣ ਦੇ ਚੱਕਰ ਵਿੱਚ ਲੱਗੇ ਰਹਿੰਦੇ ਨੇ ਤੇ ਹਮੇਸ਼ਾ ਹੀ ਇਹਨਾਂ ਨੂੰ Loan ਦੇਣ ਨੂੰ ਤਿਆਰ ਰਹਿੰਦੇ ਨੇ। ਜਦੋਂ ਵੀ ਅਸੀਂ ਕੋਈ Loan ਲੈਂਦੇ ਹਾਂ ਤਾਂ ਬਹੁਤ ਸਾਰੇ ਡਾਕੂਮੈਂਟਸ ਸਾਈਨ ਕਰਦੇ ਹਾਂ, ਜਿਸ ਬਾਰੇ ਸਾਨੂੰ ਜਾਣਕਾਰੀ ਨਹੀਂ ਹੁੰਦੀ ਤੇ ਸਾਨੂੰ ਬਾਅਦ ਵਿੱਚ ਇਹ ਪਤਾ ਲੱਗਦਾ ਹੈ ਕਿ ਅਸੀਂ Loan ਦੇ ਚੱਕਰ ਵਿੱਚ ਫਸ ਚੁੱਕੇ ਹਾਂ। ਜੋ RBI ਹੈ, ਉਸ ਦੁਆਰਾ ਜੋ ਗਾਈਡਲਾਈਨ ਯੂਜ਼ ਕੀਤੀਆਂ ਗਈਆਂ ਨੇ, ਹੁਣ ਸਖਤ ਹਦਾਇਤਾਂ ਬਣਾਈਆਂ ਗਈਆਂ ਨੇ, ਉਸ ਤੋਂ ਬਾਅਦ ਅਸੀਂ ਇਸ ਤੋਂ ਬਚ ਸਕਦੇ ਹਾਂ, ਕਿਉਂਕਿ ਜੋ ਬੈਂਕ ਹੈ ਉਹ ਸਾਨੂੰ ਬਹੁਤ ਸਾਰੇ ਵਾਅਦੇ ਕਰਦਾ ਹੈ, ਜਿਸ ਕਰਕੇ ਅਸੀਂ ਇਸ ਦੇ ਚੱਕਰ ਵਿੱਚ ਫਸ ਜਾਂਦੇ ਹਾਂ। ਜੇਕਰ ਅਸੀਂ ਤੁਹਾਨੂੰ ਫੋਰ ਐਗਜ਼ਾਮਪਲ ਦੱਸੀਏ, ਜੇਕਰ ਅਸੀਂ ਕੋਈ ਪਰਸਨਲ Loan ਲੈ ਰਹੇ ਹਾਂ ਜਾਂ ਹਾਊਸ Loan ਲੈ ਰਹੇ ਹਾਂ, ਤਾਂ ਜੋ ਬੈਂਕ ਹੈ ਉਹ ਸਾਨੂੰ ਕਹਿੰਦਾ ਹੈ ਕਿ 10 ਤਰੀਕ ਨੂੰ ਤੁਹਾਡਾ ਚੈੱਕ ਬਣ ਗਿਆ ਤੇ ਉਸ ਤੋਂ ਬਾਅਦ ਤੁਹਾਡਾ ਚੈੱਕ ਕੱਟਿਆ ਜਾਂਦਾ ਹੈ ਸਾਡੇ ਨਾਮ ਤੇ। ਜਿਸ ਡੇਟ ਤੋਂ ਇਹ ਚੈੱਕ ਕੱਟਿਆ ਜਾਂਦਾ ਹੈ, ਉਸ ਤੋਂ ਹੀ ਸਾਡੇ ਨਾਮ ਤੇ ਵਿਆਜ ਲੱਗਣਾ ਸ਼ੁਰੂ ਹੋ ਜਾਂਦਾ ਹੈ। ਸੋ RBI ਦੀਆਂ ਇਸ ਸਖਤ ਗਾਈਡਲਾਈਨ ਤੋਂ ਬਾਅਦ ਇਹ ਨਹੀਂ ਹੋਵੇਗਾ ਤੇ ਜੋ ਇਸ ਉੱਪਰ ਵਿਆਜ ਲੱਗਦਾ ਹੈ ਉਹ ਬੰਦ ਹੋ ਜਾਵੇਗਾ। ਜਦੋਂ ਤੱਕ ਇਹ ਅਮਾਊਂਟ ਆ ਜੋ ਕੰਜ਼ਿਊਮਰ ਖਪਤਕਾਰ ਦੇ ਖਾਤੇ ਵਿੱਚ ਪੂਰੀ ਨਹੀਂ ਆ ਜਾਂਦੀ, ਉਦੋਂ ਤੱਕ ਬੈਂਕ ਜਾਂ ਫਿਰ ਫਾਈਨੈਂਸ਼ੀਅਲ ਇੰਸਟੀਚਿਊਟ ਤੁਹਾਡੇ ਤੋਂ ਵਿਆਜ ਨਹੀਂ ਲੈ ਸਕਦੀ, ਕਿਉਂਕਿ ਬੈਂਕ ਦੁਆਰਾ ਇਹ ਕੀਤਾ ਜਾਂਦਾ ਹੈ ਕਿ 10 ਤਰੀਕ ਨੂੰ ਚੈੱਕ ਕੱਟਿਆ ਜਾ ਚੁੱਕਿਆ ਹੈ, ਇਸ ਦੀ ਅਮਾਊਂਟ ਤੁਹਾਡੇ ਖਾਤੇ ਵਿੱਚ 30 ਤਰੀਕ ਨੂੰ ਡਿਸਪੋਜ਼ ਕੀਤੀ ਜਾਵੇਗੀ, ਜੋ 20 ਦਿਨਾਂ ਦਾ, ਯਾਨੀ ਕਿ 10 ਤੋਂ ਲੈ ਕੇ 30 ਤਰੀਕ ਤੱਕ ਦਾ ਜਿਹੜਾ ਵਿਆਜ ਬਣਦਾ ਹੈ, ਤੁਹਾਡੇ ਤੋਂ ਲਿਆ ਜਾਂਦਾ ਹੈ। ਇਸ ਕਰਕੇ ਇਹ ਗਾਈਡਲਾਈਨ ਇਸ਼ੂ ਕੀਤੀਆਂ ਗਈਆਂ ਨੇ। ਔਰ ਇਸ ਤੋਂ ਇਲਾਵਾ ਦੋਸਤੋ ਗੱਲ ਕਰੀਏ, ਕਈ ਬੈਂਕ ਤੁਹਾਨੂੰ ਠੱਗੀ ਲਗਾਉਣ ਦੇ ਚੱਕਰ ਵਿੱਚ ਲੱਗੇ ਰਹਿੰਦੇ ਨੇ। ਇਸ ਦੇ ਨਾਲ ਤੁਸੀਂ ਜੋ ਬੈਂਕ ਠੱਗੀ ਦੇ ਚੱਕਰ ਵਿੱਚ ਲੱਗੇ ਰਹਿੰਦੇ ਨੇ, ਉਸ ਤੋਂ ਵੀ ਬਚ ਸਕੋਗੇ ਤੇ ਤੁਹਾਨੂੰ ਇਹ ਵਿਆਜ ਨਹੀਂ ਦੇਣਾ ਪਵੇਗਾ। ਸੋ RBI ਨੇ ਸਖਤ ਗਾਈਡਲਾਈਨ ਜਾਰੀ ਕੀਤੀਆਂ ਨੇ। ਜੇਕਰ ਇਸ ਤਰ੍ਹਾਂ ਕੀਤਾ ਜਾਂਦਾ ਤਾਂ Loan ਦੀ ਅਮਾਊਂਟ ਜਿਹੜੀ ਹੈ ਉਹ ਵੀ ਘਟਾਣਾ, ਉਸ ਨੂੰ ਵੀ ਘਟਾਉਣਾ ਚਾਹੀਦਾ ਹੈ। ਯਾਨੀ ਕਿ ਜੇਕਰ ਤੁਸੀਂ 1 ਲੱਖ ਰੁਪਏ ਦਾ Loan ਲੈ ਰਹੇ ਹੋ ਤਾਂ ਪਹਿਲੀ ਕਿਸ਼ਤ ਤੁਹਾਡੀ 5000 ਦੀ ਪਹਿਲੇ ਦਿਨ ਹੀ ਕੱਟੀ ਜਾਂਦੀ ਹੈ, ਤਾਂ ਇਸ ਦਾ ਮਤਲਬ ਇਹੀ ਹੈ ਕਿ ਤੁਹਾਨੂੰ 95,000 ਦਾ Loan ਦਿੱਤਾ ਗਿਆ ਹੈ। ਸੋ ਇਸ ਤੋਂ ਬਾਅਦ ਅਗਰ ਕੋਈ ਬੈਂਕ Loan ਦੇਣ ਤੋਂ ਬਾਅਦ ਉਸੇ ਦਿਨ ਤੁਹਾਡੀ EMI ਕੱਟ ਰਿਹਾ ਹੈ, ਤਾਂ ਇਹ RBI ਦੇ ਜੋ ਸਖਤ ਗਾਈਡਲਾਈਨ ਬਣਾਈਆਂ ਗਈਆਂ ਨੇ, ਉਸ ਦੇ ਖਿਲਾਫ ਹੈ। ਸੋ 29 ਅਪ੍ਰੈਲ ਤੋਂ ਜਿਹੜੇ ਨਿਯਮ ਜਾਰੀ ਕੀਤੇ ਗਏ ਨੇ, ਇਸ ਤੋਂ ਬਾਅਦ ਜੇਕਰ ਤੁਸੀਂ Loan ਲੈ ਰਹੇ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋਗੇ, ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਧੋਖਾਧੜੀ ਨਹੀਂ ਹੋਵੇਗੀ। ਸੋ ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।